ਜਿਹਿਆਂ ਭਾਰਤ ਵਿੱਚ ਸੀ ਲੁੱਟ ਮਚਾਈ। ਮੰਦਰ ਢਾਏ, ਬੁੱਤ ਸਨ ਤੋੜੇ, ਰਤਨ ਜਵੇਰ ਨਾ ਰਹਿ ਗਿਆ ਕਾਈ। ਸੋਨੇ ਦੇ ਦਰਵਾਜ਼ੇ ਪੁੱਟ ਲਏ, ਮੰਦਰਾਂ ਦੀ ਸੀ ਹੋਂਦ ਮਿਟਾਈ। ਦੇਵੀ ਦੇਵ ਨਾ ਬਹੁੜੇ ਕੋਈ, ਪਤ ਬਿਨ ਹਿੰਦੀਆਂ ਪੂਜ ਕਰਾਈ। ਗੁਰੂ ਨਾਨਕ ਨੇ ਆਸ ਬਣਾ ਕੇ, ਗੁਰੂ ਨਾਨਕ ਨੇ ਆਸ ਬਣਾ ਕੇ ਸੱਚ ਦਾ ਸੀ ਸੰਦੇਸ਼ ਸੁਣਾਇਆ। ਤਾਂਹੀਓਂ ਅੱਜ ਪਏ ਸਾਰੇ ਗਾਵਣ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਤਿੰਨ ਸਦੀਆਂ ਤੱਕ ਦਾਸ ਪੁਣੇ ਵਿੱਚ ਪਰਜਾ ਜੀਵਨ ਰਹੀ ਬਿਤਾਂਦੀ। ਆਏ ਲੁਟੇਰੇ ਲੁੱਟ ਕੇ ਲੈ ਗਏ ਧਨ ਦੌਲਤ ਜੋ ਇੱਥੇ ਅਮਾਂਦੀ। ਮਿੱਟੀ ਦੇ ਵਿੱਚ ਮਿੱਟੀ ਹੋ ਗਈ ਸੋਨ ਚਿੜੀ ਸੀ ਜੋ ਅਖਵਾਂਦੀ। ਪਰਜਾ ਹੋਈ ਗਿਆਨ ਵਿਹੂਣੀ, ਕੂੜ ਕਸੁੱਤ ਸੀ, ਕੂੜ ਕਸੁੱਤ ਸੀ ਮੁਖੋਂ ਅਲਾਂਦੀ। ਭੇਖਾਂ ਉੱਤੇ ਰੀਝਦਿਆਂ ਨੂੰ ਗੁਰੂ ਨਾਨਕ ਸੱਚ ਰੂਪ ਵਿਖਾਇਆ। ਤਾਂਹੀਓਂ ਅੱਜ ਪਏ ਸਾਰੇ ਗਾਵਣ, ਕਲ ਤਾਰਨ ਗੁਰੂ ਨਾਨਕ ਆਇਆ। ਝੂਠ ਦੀ ਮੱਸਿਆ ਛਾਈ ਸੀ ਜੱਗ ਵਿੱਚ, ਸੱਚ ਦਾ ਚੰਨ ਕਿਤੇ ਨਜ਼ਰ ਨਾ ਆਇਆ। ਬਣੇ ਵਿਦੇਸ਼ੀ ਰਾਜੇ ਹਿੰਦ ਦੇ, ਦਇਆ ਧਰਮ ਨਾ ਹਿਰਦੇ ਵਸਾਇਆ। ਭੁੱਲਿਆ ਧਰਮ ਨਾ ਠੇਕੇਦਾਰਾਂ, ਧਰਮ ਕਰਮ ਦਾ ਨੇਮ ਸਬਾਇਆ। ਲੋਕਾਂ ਤਾਈਂ ਕੁਰਾਹੇ ਪਾਉਂਦੇ, ਸੱਚ ਦਾ ਰਾਹ ਨਾ ਕਿਸੇ ਵਿਖਾਇਆ।